ਅੱਜ ਤਾਂ ਠੀਕ 350 ਸਾਲ ਪਹਿਲਾਂ ਪਰ ਲੇਕਿਨ ਅੱਜ ਬਹੁਤ ਹੀ ਅਫਸੋਸ ਵਾਲੀ ਗੱਲ ਆ ਕਿ ਦੇਸ਼ ਦਾ ਜਿਹੜਾ ਹਕਮਰਾਨ ਆ ਦੇਸ਼ ਦੀ ਭਾਰਤੀ ਜਨਤਾ ਪਾਰਟੀ ਕੇਂਦਰ ਸਰਕਾਰ ਦੇਸ਼ ਦੇ ਸਾਡੇ ਚੰਡੀਗੜ੍ਹ ਨੂੰ ਸਾਡੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਆ 350 ਸਾਲ ਪਹਿਲਾਂ ਸਾਡੇ ਗੁਰੂਆਂ ਨੇ ਭਾਰਤ ਦੀ ਏਕਤਾ ਤੇ ਅਖੰਡਤਾ ਦੇ ਲਈ ਆਪਣਾ ਬਲੀਦਾਨ ਦਿੱਤਾ ਅਰਦੇਸ਼ ਇੱਕ ਮੁੰਟ ਰੱਖਿਆ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕਾਇਮ ਰੱਖਿਆ ਪਰ ਲੇਕਿਨ ਅੱਜ ਉਸੇ ਤਰੀਕੇ ਦੇ ਨਾਲ ਜਦੋਂ ਉਦੋਂ ਜ਼ਾਲਮ ਆਮ ਲੋਕਾਂ ਤੇ ਹਮਲਾ ਕਰ ਰਹੇ ਸੀ ਆਮ ਲੋਕਾਂ ਨੂੰ ਖਤਮ ਕਰ ਰਹੇ ਸੀ ਅੱਜ ਉਸੇ ਤਰੀਕੇ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਹਰ ਕੈਂਗਲ ਤੇ ਹਮਲਾ ਬੋਲ ਰਹੀ ਆ ਵੱਡੀਆਂ ਧਾਰਨਾਾਂ ਲੇਗੀਆਂ ਪਾਕੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਭਾਰਤੀ ਜਨਤਾ ਪਾਰਟੀ ਦੀ ਔਰ ਉਸ ਬਾਅਦ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਉਹਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਹਾਇ ਤੋਂ ਠੀਕ 5-6 ਸਾਲ ਪਹਿਲਾਂ ਤਿੰਨ ਕਾਲੇ ਕਾਨੂੰਨ ਲਿਆ ਕੇ ਭਾਰਤ ਦੀ ਖੇਤੀ ਤੇ ਪੰਜਾਬ ਦੀ ਖੇਤੀ ਤੇ ਕਬਜ਼ਾ ਕਰਨ ਦੀ ਭਾਰਤੀ ਜਨਤਾ ਪਾਰਟੀ ਦੀ ਕੋਸ਼ਿਸ਼ ਇਹ ਸਾਰੀਆਂ ਕੋਸ਼ਿਸ਼ਾਂ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਸੂਰਬੀਹਾਦਰ ਲੋਕਾਂ ਨੇ ਇੱਕ ਮੁੱਠੋ ਕੇ ਇੱਕ ਜੁੱਟੋ ਕੇ ਉਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ ਪਰ ਲੇਕਿਨ ਆ ਜੋਸ਼ੇ ਤਰੀਕੇ ਜਿਵੇਂ ਠੀਕ 350 ਸਾਲ ਪਹਿਲਾਂ ਜ਼ਾਲਮ ਹਮਲਾ ਕਰ ਰਿਹਾ ਸੀ ਜਦੋਂ ਪੰਡਿਤ ਕਿਰਪਾ RAM ਜੀ ਸ਼੍ਰੀਨਗਰ ਤੋਂ ਚੱਲ ਕੇ ਆਏ ਸੀਗੇ ਔਰ ਉਹਨੇ ਆ ਕੇ ਗੁਰੂ ਸਾਹਿਬਾਨ ਅੱਗੇ ਫਰਿਆਦ ਕੀਤੀ ਸੀ ਕਿ ਸਾਡਾ ਧਰਮ ਸੰਕਟ ਦੇ ਵਿੱਚ ਆ ਔਰ ਗੁਰੂ ਸਾਹਿਬਾਨ ਨੇ ਦਿੱਲੀ ਦੇ ਚਾਂਦਨੀ ਚੌਕ ਜਾ ਕੇ ਸ਼ਹਾਦਤ ਦਿੱਤੀ ਸੀ ਔਰ ਧਰਮ ਨੂੰ ਬਚਾਇਆ ਸੀ ਧਰਮ ਦੀ ਰੱਖਿਆ ਕੀਤੀ ਸੀ ਮੈਂ ਸਮਝਦਾ ਅੱਜ ਦੇਸ਼ ਦੇ ਸ਼ਾਸਕ ਦੇਸ਼ ਦੇ ਉੱਤੇ ਕਾਬਜ਼ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਉਹੀ ਰੂਹ ਆਪੜੀ ਆ ਉਸੇ ਤਰੀਕੇ ਜਿਵੇਂ ਹਿਟਲਰ ਦੁਨੀਆ ਦੇ ਉੱਤੇ ਕਰਤਾ ਕਰਨਾ ਚਾਹੁੰਦਾ ਸੀਗਾ ਉਸੇ ਤਰੀਕੇ ਅੱਜ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਲੋਕਤੰਤਰ ਨਹੀਂ ਨਹੀਂ ਉਹ ਲੋਕਤੰਤਰ ਨੂੰ ਖਤਮ ਕਰਕੇ ਡਿਕਟੇਟਰਸ਼ਿਪ ਦੇ ਰਹੇ ਧੱਕੇ ਦੇ ਰਹੇ ਧੋਖੇ ਦੇ ਰਹੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੀ ਇੱਕ ਚੀਜ਼ 13100 ਜਿਹੜੀ ਚੰਡੀਗੜ੍ਹ ਦਾ ਯੂਟੀ ਦਾ ਸਟੇਟ ਹਿੱਸਾ ਜਿਹਦੇ ਉੱਤੇ ਪੰਜਾਬ ਦਾ ਬਹੁਤ ਵੱਡਾ ਕਲੇਮ ਆ ਬਹੁਤ ਲੰਬੇ ਆਸੇ ਤੋਂ ਇਹ ਜਿਹੜਾ ਮੈਟਰ ਆ ਉਹ ਕੇਂਦਰ ਸਰਕਾਰ ਕੋਲੇ ਪੈਂਡਿੰਗ ਪਿਆਗਾ ਕੋਈ ਵੀ ਸੈਂਟਰ ਦੀ ਪਾਰਟੀ ਚਾ ਕਾਂਗਰਸ ਪਾਰਟੀ ਆਈ ਹੋਵੇ ਚਾਹ ਕਾ ਨੀਦਰ ਬੀਜੇਪੀ ਦੀ ਸੈਂਟਰ ਦੀ ਸਾਂਝੀ ਸਰਕਾਰ ਹੋਵੇ ਜਾਂ ਹੁਣ ਐਨਡੀਆ ਦੀ ਸਰਕਾਰ ਹੋਵੇ ਉਹ ਪੰਜਾਬ ਨੂੰ ਦੇਣ ਦੀ ਬਜਾਏ ਹੁਣ ਜਿਹੜਾ ਵੱਡਾ ਹਮਲਾ ਕੀਤਾਗਾ ਜਿਹੜਾ ਉਹ ਬਿਜ਼ਨਸ ਆ ਰਿਹਾ ਜਿਹੜਾ ਅਗਲਾ ਸੈਸ਼ਨ ਆ ਰਿਹਾ ਉਹ ਸੈਸ਼ਨ ਦੇ ਅੰਦਰ ਚੰਡੀਗੜ੍ਹ ਦਾ ਪ੍ਰੈਜੈਂਟ ਸਟੇਟਸ ਆ ਉਹਨੂੰ ਖਤਮ ਕਰਨ ਦੀ ਚਾਲ ਭਾਰਤੀ ਜਨਤਾ ਪਾਰਟੀ ਚਲ ਰਹੀ ਹੈ ਪੰਜਾਬ ਦੀ ਅਣਖ ਨੂੰ ਬੰਗਾਰ ਰਹੀ ਆ ਪੰਜਾਬ ਦੇ ਅਣਖੀਲੇ ਖੂਨ ਨੂੰ ਬੰਗਾਰ ਰਹੀ ਆ ਹਮੇਸ਼ਾ ਪੰਜਾਬ ਦੇ ਐਸੇ ਧਾਰਮੀਆਂ ਦਾ ਬੂਤੋੜ ਜਵਾਬ ਦਿੱਤਾ ਹੈ ਇਹ ਪੰਜਾਬ ਦੀ ਹਿਸਟਰੀ ਰਹੀ ਆ ਪੰਜਾਬੀਆਂ ਦੀ ਹਿਸਟਰੀ ਰਹੀ ਆ ਜਿਹਨੇ ਵੀ ਕਦੇ ਪੰਜਾਬ ਤੇ ਹਮਲਾ ਕੀਤਾ ਉਹਨਾਂ ਧਾਰਮੀਆਂ ਨੂੰ ਦੀ ਖਾਣੀ ਪਈ ਆ ਅੱਜ ਉਸੇ ਤਰੀਕੇ ਭਾਜਪੀ ਜਿਹੜੀ ਆ ਇੱਕ ਧਾਰਮੀਆਂ ਦੇ ਰੂਪ ਦੇ ਅੰਦਰ ਇੱਕ ਜ਼ਾਲਮਾਂ ਦੇ ਰੂਪ ਦੇ ਅੰਦਰ ਪੰਜਾਬ ਨੂੰ ਹਰ ਪੱਖੋਂ ਖਤਮ ਕਰਨਾ ਚਾਹੁੰਦੀ ਆ ਸਾਡੇ ਕੁਦਰਤੀ ਸਾਧਨ ਸਾਡੇ ਪਾਣੀ ਸਾਡੀ ਪੜ੍ਹਾਈ ਐਜੂਕੇਸ਼ਨ ਚੰਡੀਗੜ੍ਹ ਯੂਨੀਵਰਸਿਟੀ 200 ਕਾਲਜ ਉਹਨਾਂ ਨੇ ਕਬਜ਼ਾ ਕਰਨਾ ਚਾਹੁੰਦੀ ਆ ਅੱਜ ਜਿਹੜੀ ਸਾਡੀ ਚੰਡੀਗੜ੍ਹ ਦੇ ਅੰਦਰ ਸਾਡਾ ਕਲੇਮ ਆ ਪੰਜਾਬ ਦਾ ਕਿਉਂਕਿ ਪੰਜਾਬ ਦੇ ਪਿੰਡਾਂ ਨੂੰ ਓਝਾਰ ਕੇ ਚੰਡੀਗੜ੍ਹ ਸ਼ਹਿਰ ਬਸਿਆ ਸੀਗਾ ਜੋ ਚੰਡੀਗੜ੍ਹ ਸ਼ਹਿਰ ਬਸਿਆ ਸੀਗਾ ਉਸ ਵੇ ਪੰਜਾਬ ਦੇ ਪਿੰਡ ਬੁਚਾਰੇ ਗਏ ਸੀ ਔਰ ਸਾਂਝੀ ਰਾਜਤਾਨੀ ਬਣਾਈ ਗਈ ਸੀ ਔਰ ਕਿਹਾ ਗਿਆ ਸੀਗਾ ਕਿ ਆਉਣ ਵਾਲੇ ਸਮੇਂ ਚ ਹਰਿਆਣਾ ਆਪਣੀ ਰਾਜਤਾਨੀ ਵੜਾ ਲੂਗਾ ਔਰ ਪੰਜਾਬ ਨੂੰ ਜੋ ਚੰਡੀਗੜ੍ਹ ਆ ਪੰਜਾਬ ਦੀ ਰਾਜਤਾਨੀ ਬਣੀ ਰਹੂਗੀ ਪਰ ਲੇਕਿਨ ਅਫਸੋਸ ਅੱਜ ਦੇ ਜ਼ਾਲਮ ਸ਼ਾਸਕ ਜਿਹੜੇ ਨੇ ਕਿ ਅੱਜ ਦੇ ਜ਼ਾਲਮ ਰਾਜੇ ਆ ਜ਼ਾਲਮ ਜਿਹੜੀ ਮੋਦੀ ਸਰਕਾਰ ਆ ਜਿਹਦੇ ਵਿੱਚ ਮੈ ਸਮਝਦਾ ਹੈ ਹਿਟਲਰ ਦੀ ਆਤਮਾ ਆ ਚੁੱਕੀ ਆ ਔਰੰਗਜ਼ੇਬ ਦੀ ਆਤਮਾ ਆ ਚੁੱਕੀ ਆ ਜਿਹੜੀ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀ ਆ ਔਰ ਉਹ ਵੀ ਉਸ ਸਮੇਂ ਜੋ ਦੋ ਸਿੱਸਾ ਕੇ 300 ਸਾਲਾਂ ਦੀ ਛਿੱਤੀ ਦਹਾਣਾ ਬਣਾ ਰਹੇ ਆ ਉਹ ਵੀ ਉਸ ਸਮੇਂ ਉਸ ਧਰਤੀ ਦੇ ਉੱਤੇ ਜੀ ਧਰਤੀ ਦੇ ਹਜ਼ਾਰਾਂ ਹੀ ਕੁਰਬਾਨੀਆਂ ਦੇ ਕੇ ਲੱਖਾਂ ਹੀ ਕੁਰਬਾਨੀਆਂ ਦੇ ਕੇ ਦੇਸ਼ ਦੀ ਏਕਤਾ ਤੇ ਖਣਤਾ ਨੂੰ ਕਾਇਮ ਰੱਖਿਆ ਪਰ ਲੇਕਿਨ ਪੰਜਾਬ ਦੇ ਲੋਕ ਇਕਜੁੱਟ ਨੇ ਇੱਕ ਮੁੱਟ ਨੇ ਭਾਰਤੀ ਜਨਤਾ ਪਾਰਟੀ ਨੂੰ ਸਿੱਧ ਠੋਕ ਕੇ ਜਵਾਬ ਦੇਵਾਂਗੇ ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਦ ਸਿੰਘ ਮਾਨ ਅਸੀਂ ਸਰਕ ਤੋਂ ਲੈ ਕੇ ਸੰਸਦ ਤੱਕ ਹਰ ਹਿੱਲਾ ਵਰਤਾਂਗੇ ਚੰਡੀਗੜ ਜਿਹੜਾ ਪੰਜਾਬ ਦਾ ਰਹੂਗਾ ਜਿਹੜਾ ਵੀ ਚੰਡੀਗੜ ਵੱਲ ਅੱਖ ਕਰੂਗਾ ਜਿਹੜਾ ਵੀ ਪੰਜਾਬ ਪੰਜਾਬੀ ਰਾਜਤਾਂ ਦੇ ਚੰਡੀਗੜ ਦੇ ਦੇਖੂਗਾ ਬਿਲਕੁਲ ਉਹਨੂੰ ਠੋਕਮਾ ਮੂੰਹ ਤੋੜ ਜਵਾਬ ਪੰਜਾਬ ਦਾ ਹਰ ਇੱਕ ਨਾਗਰਿਕ ਆਮ ਆਦਮੀ ਪਾਰਟੀ ਪੰਜਾਬ ਸਰਕਾਰ ਦੇਉਗੀ ਬਿਲਕੁਲ ਚੰਡੀਗੜ ਤੇ ਕਬਜ਼ਾ ਨਹੀਂ ਹੋਣ ਦੇਵਾਂਗੇ ਅਸੀਂ ਬਾਰ ਬਾਰ ਦਰਉ ਰਹੇ ਆ ਭਾਰਤ ਜਨਤਾ ਪਾਰਟੀ ਜਿੰਨਾ ਮਰਜ਼ੀ ਜ਼ੋਰ ਲਾ ਦੇ ਜਿੰਨੇ ਮਰਜ਼ੀ ਤਾਕਤ ਦਿਖਾ ਦੇ ਪਰ ਲੇਕਿਨ ਇਹ ਜਿਹੜੀ ਪੰਜਾਬ ਦੇ ਅਣਖੀ ਦੇ ਲੋਕਾਂ ਨੂੰ ਬੰਗਾਰ ਆ ਇਹ ਬੰਗਾਰ ਜਿਹੜੀ ਆ ਮੂੰਹ ਤੋੜ ਜਵਾਬ ਦਿੰਦੀ ਆ ਪਹਿਲਾਂ ਵੀ ਪਹਿਲਾਂ ਵੀ ਜਦੋਂ ਵੀ ਧੜਗੀਆਂ ਨੇ ਪੰਜਾਬ ਬਲ ਦੇਖਿਆ ਜਦੋਂ ਚਾਹੇ ਉਹ ਕਾਂਗਰਸ ਪਾਰਟੀ ਨੇ ਪੰਜਾਬ ਤੇ ਹਮਲੇ ਕੀਤੇ ਸਾਰੇ ਜਾਣਦੇ ਨੇ ਕਿ ਇਤਿਹਾਸਾ ਉਸੇ ਤਰੀਕੇ ਦਾ ਡਿਜ਼ਾਈਨ ਉਸੇ ਤਰੀਕੇ ਦੇ ਤਾਲ ਤਰੀਕੇ ਜਿਹੜੇ ਨੇ ਕਿ ਅੱਜ ਭਾਰਤੀ ਜਨਤਾ ਪਾਰਟੀ ਬਣਾ ਰਹੀ ਆ ਪੰਜਾਬ ਦੇ ਅੰਦਰ ਖੂਨ ਦੀ ਖੋਲੀ ਭਾਰਤੀ ਜਨਤਾ ਪਾਰਟੀ ਖੇਡਣਾ ਚਾਹੁੰਦੀ ਆ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨਾ ਚਾਹੁੰਦੀ ਆ ਪੰਜਾਬ ਦੀ ਖੇਤੀ ਨੂੰ ਬਰਬਾਦ ਕਰਨਾ ਚਾਹੁੰਦੀ ਆ ਪਰ ਲੇਕਿਨ ਅਸੀਂ ਬੜੀ ਡੰਕੇ ਦੀ ਟੋਕ ਤੇ ਕਹਿੰਦੇ ਆ ਆਮ ਆਦਮੀ ਪਾਰਟੀ ਬੋਲੋ ਸਰਦਾਰ ਭਗਵੰਤ ਸੇਮਾ ਜੀ ਬੋਲੋ ਸਾਰੀ ਸਰਕਾਰ ਬੋਲੋ ਅਸੀਂ ਡਟ ਕੇ ਪੰਜਾਬ ਦੀ ਚੰਡੀਗੜ੍ਹ ਦੀ ਰਾਜਧਾਨੀ ਦੀ ਰਾਖੀ ਕਰਾਂਗੇ ਜਿਹੜਾ ਵੀ ਧਾਰਵੀ ਬਣ ਕੇ ਇੱਧਰ ਆਇਆ ਉਹਨੂੰ ਅਸੀਂ ਸਾਰੇ ਇਕਜੁੱਟ ਹੋ ਕੇ ਇੱਕ ਮੁੱਠ ਹੋ ਕੇ ਐਸਾ ਜਵਾਬ ਦੇਵਾਂਗੇ ਕਿ ਉਹਦੀਆਂ ਆਉਣ ਵਾਲੀਆਂ ਸੱਤ ਪੀੜ੍ਹੀਆਂ ਯਾਦ ਰੱਖਣਗੀਆਂ ਉਹਦੀਆਂ ਆਉਣ ਵਾਲੀਆਂ 10 ਪੀੜ੍ਹੀਆਂ ਯਾਦ ਰੱਖਣਗੀਆਂ ਕਿ ਪੰਜਾਬ ਤੇ ਹਮਲਾ ਕੀਤਾ ਸੀ ਕਿੱਡਾ ਪਾਰੂ ਪਿਆ ਬਹੁਤ ਬਹੁਤ ਥੈਂਕ ਯੂ ਸ਼ੁਕਰੀਆ ਇੱਕ ਇੱਕ ਕਰਕੇ ਦੱਸ ਦਿੱਤੀਏ ਸੋਨੇ ਕੀ ਹੈ ਜੀ ਚੰਡੀਗੜ੍ਹ ਦਾ ਸਟੇਟ ਐਕਚੁਅਲ ਕੀ ਹੈ ਚੰਡੀਗੜ੍ਹ ਜਿਹੜਾ ਹੈਗਾ ਇਸ ਟਾਈਮ ਕਾਮਨ ਦੋ ਸਟੇਟਾਂ ਦੀ ਰਾਜਸਥਾਨੀ ਆ ਜਿਹਦੇ ਅੰਦਰ ਅ ਕਵਰਨਰ ਸਾਹਿਬ ਉਹਦੇ ਪ੍ਰਸ਼ਾਸਕ ਹੁੰਦੇ ਨੇ ਕਿ ਅੰ ਵਿਸ਼ੇਸ਼ਣ ਹੁੰਦੇ ਨੇ ਕਿ ਸੋ ਪੰਜਾਬ ਦਾ ਉਹਦੇ ਅੰਦਰ ਹਿੱਸਾ ਹੈਗਾ ਸੱਚਾ ਨਹੀਂ ਦਾ ਸੋ ਉਹ ਸਟੇਟਸ ਨੂੰ ਖਤਮ ਕਰਕੇ ਪਿਓਰਲੀ ਸਿੰਪਲ ਸਿੰਪਲ ਜਿਹੜਾ ਹੈਗਾ ਤੇ ਕਬਜ਼ਾ ਕਰਕੇ ਜਿਹੜੀ ਦੇਸ਼ ਦੀ ਹੋਮ ਮਿਨਿਸਟਰੀ ਆ ਸਿੱਧੀ ਇਹ ਹੋਮ ਮਿਨਿਸਟਰੀ ਦੇ ਅੰਡਰ ਆਜੂ ਭਾਰਤੀ ਜਨਤਾ ਪਾਰਟੀ ਦੇ ਜਿਹੜੀ ਸੈਂਟਰ ਸਰਕਾਰ ਆ ਹੋਮ ਮਿਨਿਸਟਰ ਦੇ ਰਾਹੀਂ ਜਿਹੜਾ ਉਹਨੂੰ ਚੜਾਊਗੀ ਜਿਹੜਾ ਹੁਣ ਅੱਜ ਵੀ ਸਾਡੇ ਅਧਿਕਾਰੀ ਜਿਹੜੇ 60 40 ਦੇ ਰੇਸ਼ਿਓ ਚ ਉੱਤੇ ਜਾਂਦੇ ਨੇਗੇ ਜਾਂ ਜਿਹੜਾ ਸਾਡਾ ਉਹਦੇ ਉੱਤੇ ਪ੍ਰਾਪਰਟੀ ਆ ਉਹ ਸਾਰੀ ਦੀ ਸਾਰੀ ਖਤਮ ਹੋ ਜੂਗੀ 3 ਕਰੋੜ ਪੰਜਾਬੀਆਂ ਨੂੰ ਨਾਲ ਲੈ ਕੇ 3 ਕਰੋੜ ਪੰਜਾਬੀਆਂ ਨੂੰ ਬਾਹਰ ਫੜ ਕੇ ਉਹਨਾਂ ਨੂੰ ਨਾਲ ਲੈ ਕੇ ਅੱਗੇ ਲੱਗ ਕੇ ਲੜਾਈ ਲੜਾਂਗੇ ਇਹ ਪਾਰਟੀ ਵਾਈ ਤੋਂ ਉੱਪਰ ੁੱਟ ਕੇ ਲੜਾਈ ਲੜਾਂਗੇ ਸਰਕਾਰ ਜਿਹੜੀ ਆ ਡੱਟ ਕੇ ਜਿਹੜੀ ਵੀ ਲੜਾਈ ਹੋਈ ਕਾਨੂੰਨੀ ਵੀ ਲੜਾਂਗੇ ਸੰਸਦ ਚ ਵੀ ਲੜਾਂਗੇ ਸਰਕਾਂ ਦੇ ਵੀ ਲੜਾਂਗੇ ਔਰ ਭਾਰਤੀ ਜਨਤਾ ਪਾਰਟੀ ਨੂੰ ਮੂੰਹ ਤੋੜ ਦਿਵਾ ਦੇਣਾ ਪਾਵੇਂ ਚੰਡੀਗੜ੍ਹ ਦਾ ਮੁੱਦਾ ਹੋਏ ਅਸੀਂ ਪੰਜਾਬੀਆਂ ਸੀ ਪੰਜਾਬਲਾ ਖੜਾਂਗੇ ਅਸੀਂ ਸਰਕਾਰ ਨਾਲ ਬੈਠ ਕੇ ਡਿਸਕਸ ਵੀ ਕਰਾਂਗੇ ਤੇ ਇਹ ਮੰਗ ਦੀ ਰੱਖਾਂਗੇ ਜਗਫੇਰ ਸਾਹਿਬ ਦੀ ਪਾਰਟੀ ਦੇ ਅੰਦਰ ਭਾਰਤੀ ਜਨਤਾ ਪਾਰਟੀ ਚ ਕੋਈ ਬੁੱਕਤ ਨਹੀਂ ਪੂਰਾ ਪੰਜਾਬ ਜਾਣਦਾ ਕਿ ਉਹ ਦਲ ਬਦਲੂਆ ਉਹ ਕੋਈ ਨਹੀਂ ਛੁੜਦਾ ਜਿਹੜਾ ਮਾੜੀ ਮੋਲਟੀ ਮੁਰਕੀ ਪਾਲ ਦੇ ਪਿੱਛੇ ਲੱਗ ਜਾਂਦਾਗਾ ਜਿਹੜਾ ਛੋਟੇ ਛੋਟੇ ਆਉਧਿਆਂ ਦੇ ਲਈ ਪਿੱਛੇ ਲੱਗਦਾ ਹੋਵੇ ਉਹ ਪੰਜਾਬ ਦੇ ਕੀ ਗੱਲ ਕਰੂਗਾ